ਸਤਿ ਸ਼੍ਰੀ ਅਕਾਲ ਦੋਸਤੋ, ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ 751 ਦੀ ਕਾਰਵਾਈ ਕੀ ਹੁੰਦੀ ਹੈ, ਇਸ ਬਾਰੇ ਆਪਾਂ ਗੱਲ ਕਰਾਂਗੇ। ਬਹੁਤ ਹੀ ਛੋਟੀ ਵੀਡੀਓ ਤੇ ਆਸਾਨ ਸ਼ਬਦਾਂ ਦੇ ਵਿੱਚ ਆਪਾਂ ਗੱਲ ਕਰਾਂਗੇ। ਕਿੰਨਾ ਚਿਰ ਕੇਸ ਚੱਲਦਾ ਹੈ, ਜ਼ਮਾਨਤ ਦੀ ਜਿਹੜੀ ਪ੍ਰਕਿਰਿਆ ਕੀ ਹੈ, ਸਜ਼ਾ ਕੀ ਹੈ, ਇਸ ਬਾਰੇ ਆਪਾਂ ਗੱਲ ਕਰਾਂਗੇ। ਇਸ ਨੂੰ ਸਮਝਣ ਵਾਸਤੇ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਸੁਣੋ। ਆਮ ਸੁਣਨ ਨੂੰ ਮਿਲਦਾ ਹੈ ਕਿ ਦੋ ਗੁੱਟਾਂ 'ਚ ਜਿਵੇਂ ਝਗੜਾ ਹੋਣ ਦਾ ਚਾਂਸ ਹੈ, ਪੁਲਿਸ ਨੇ 751 ਤਹਿਤ ਕਾਰਵਾਈ ਕਰ ਦਿੱਤੀ। ਅਸਲ ਦੇ ਵਿੱਚ ਇਹ CRPC ਦੀ ਧਾਰਾ 107 ਤੇ 151 ਦੇ ਤਹਿਤ ਕਾਰਵਾਈ ਹੁੰਦੀ ਹੈ, ਜਿਹਨੂੰ ਸ਼ਾਰਟ ਦੇ ਵਿੱਚ ਆਮ 751 ਕਹਿ ਦਿੰਦੇ ਆ ਲੋਕ। ਜਿਵੇਂ ਕਿ ਆਪਾਂ ਨੂੰ ਪਤਾ ਹੈ ਕਿ 2023 ਦੇ ਵਿੱਚ ਨਵਾਂ ਕਾਨੂੰਨ ਬਣਿਆ, CRPC ਦੀ ਜਗ੍ਹਾ BNSS ਨੇ ਲੈ ਲਈ ਹੈ। ਨਵੇਂ ਕਾਨੂੰਨ ਦੇ ਮੁਤਾਬਕ ਜਿਹੜੀ ਧਾਰਾ 107 ਸੀ, ਯਾਨੀ 7 ਜਿਹਨੂੰ ਕਹਿ ਦਿੰਦੇ ਸੀ ਆਪਾਂ 751 ਦੇ ਵਿੱਚ, ਉਹ ਬਦਲ ਕੇ BNSS ਦੀ ਧਾਰਾ 126 ਹੋ ਚੁੱਕੀ ਹੈ। ਤੇ ਜਿਹੜੀ ਧਾਰਾ 151 ਸੀ, ਮਤਲਬ 51 ਜਿਹਨੂੰ ਆਪਾਂ ਸ਼ਾਰਟ ਦੇ ਵਿੱਚ ਕਹਿ ਦਿੰਦੇ ਸੀ, BNSS ਦੀ ਧਾਰਾ 170 ਹੋ ਚੁੱਕੀ ਹੈ। ਮਤਲਬ ਕਿ ਜਿਹੜੀ ਪਹਿਲਾਂ 751 ਦੀ ਕਾਰਵਾਈ ਸੀ, ਹੁਣ ਨਵੇਂ ਕਾਨੂੰਨ ਦੇ ਮੁਤਾਬਕ 126 170 ਦੀ ਕਾਰਵਾਈ ਹੁੰਦੀ ਹੈ। ਮਤਲਬ ਕਿ ਨਵੇਂ ਕਾਨੂੰਨ ਦੇ ਮੁਤਾਬਕ 751 ਦੀ ਕਾਰਵਾਈ ਹੈ ਜਿਹੜੀ ਬਦਲ ਕੇ ਜਿਹੜੀ ਧਾਰਾ ਬਦਲ ਗਈਆਂ, ਉਸ ਮੁਤਾਬਕ BNSS ਦੀ ਧਾਰਾ 126 ਤੇ 170 ਹੋ ਚੁੱਕੀ ਹੈ। ਹੁਣ ਗੱਲ ਕਰਦੇ ਹਾਂ ਹੈ ਕੀ ਇਹ 751 ਦੀ ਜਿਹੜੀ ਕਾਰਵਾਈ ਹੈ, ਇਹ ਲੜਾਈ ਝਗੜੇ ਦੇ ਰਿਗਾਰਡਿੰਗ ਹੁੰਦੀ ਹੈ। ਜਦੋਂ ਤੁਹਾਡੇ ਕਿਸੇ ਝਗੜੇ ਨਾਲ, ਤੁਹਾਡੀ ਲੜਾਈ ਨਾਲ ਲੋਕਾਂ ਨੂੰ ਪਰੇਸ਼ਾਨੀ ਹੁੰਦੀ ਹੈ, ਜਿਵੇਂ ਕੋਈ ਦੋ ਵਿਅਕਤੀ ਜਿਹੜੇ ਆਪਸ 'ਚ ਲੜਾਈ ਝਗੜਾ ਕਰ ਰਹੇ ਹੈ, ਜਿਸ ਨਾਲ ਲੋਕਾਂ ਨੂੰ ਪਰੇਸ਼ਾਨੀ ਹੁੰਦੀ ਹੈ, ਲੜਦੇ ਹੈ, ਰੌਲਾ ਪਾਉਂਦੇ ਹੈ, ਗਾਲਾਂ ਕੱਢਦੇ ਹੈ, ਉਸ ਵਜ੍ਹਾ ਨਾਲ ਜਿਹੜੀ ਪਬਲਿਕ ਨੂੰ ਪਰੇਸ਼ਾਨੀ ਹੁੰਦੀ ਹੈ, ਆਸ-ਪਾਸ ਜਿਹੜੇ ਪੜੋਸੀ ਹੈ ਉਹ ਡਿਸਟਰਬ ਹੁੰਦੇ ਹੈ, ਤਾਂ ਇਸ ਕੰਡੀਸ਼ਨ ਦੇ ਵਿੱਚ ਤੁਹਾਡੇ ਉੱਤੇ kalandar ਜਿਹੜਾ ਕੱਟਿਆ ਜਾ ਸਕਦਾ, ਜਿਹਨੂੰ ਆਪਾਂ 751 ਦੀ ਕਾਰਵਾਈ ਵੀ ਕਹਿ ਦਿੰਦੇ ਹਾਂ। ਜਿਵੇਂ ਕੋਈ ਫੈਮਿਲੀ ਮੈਟਰ ਹੈ, ਆਪਸ ਦਾ ਝਗੜਾ ਹੈ, ਕੋਈ ਵੱਡਾ ਕੇਸ ਨਾ ਬਣ ਜੇ, ਤਾਂ ਪੁਲਿਸ ਜਿਹੜੀ ਹੈ 107 151 ਦੀ ਕਾਰਵਾਈ ਕਰ ਦਿੰਦੀ ਹੈ, ਯਾਨੀ ਕਿ ਨਵੇਂ ਕਾਨੂੰਨ ਦੇ ਮੁਤਾਬਕ 126 170 ਦੀ ਕਾਰਵਾਈ ਹੁੰਦੀ ਹੈ। ਇਹ ਜਿਹੜਾ ਕੇਸ ਹੈ ਨਾਰਮਲੀ 1 ਸਾਲ ਦਾ ਟਾਈਮ ਹੁੰਦਾ, ਜ਼ਿਆਦਾਤਰ ਜਿਹੜਾ ਹੈਗਾ ਇਸ ਨੂੰ 6 ਮਹੀਨਿਆਂ ਤੱਕ ਚਲਾਉਂਦੇ ਨੇ। ਇਸ ਨੂੰ kalandar ਪ੍ਰੋਸੀਡਿੰਗ ਵੀ ਕਿਹਾ ਜਾਂਦਾ। ਜਦੋਂ ਕੋਈ ਵਿਅਕਤੀ ਜਾਂ ਵਿਅਕਤੀਆਂ ਦਾ ਸਮੂਹ ਸ਼ਾਂਤੀ ਭੰਗ ਕਰਦਾ ਕਿਸੇ ਵੀ ਤਰ੍ਹਾਂ ਨਾਲ, ਜਿਵੇਂ ਕੋਈ ਗਲੀ 'ਚ ਖੜਾ ਲੜਾਈ ਝਗੜਾ ਕਰ ਰਿਹਾ ਹੈ, ਸੜਕ 'ਤੇ ਖੜਾ ਹੋ ਕੇ ਸ਼ੋਰ ਸ਼ਰਾਬਾ ਕਰ ਰਿਹਾ ਹੈ, ਲੋਕਾਂ ਨੂੰ ਗਾਲਾਂ ਕੱਢ ਰਿਹਾ ਹੈ, ਪੁਲਿਸ ਜਿਹੜੀ ਹੈ 751 ਦੇ ਵਿੱਚ ਗ੍ਰਿਫਤਾਰ ਕਰ ਲੈਂਦੀ ਹੈ। 24 ਘੰਟਿਆਂ 'ਚ ਮੈਜਿਸਟਰੇਟ ਸਾਹਿਬ ਦੇ ਸਾਹਮਣੇ ਪੇਸ਼ ਕਰਨਾ ਹੁੰਦਾ। ਅਕਸਰ ਦੇਖਿਆ ਗਿਆ ਹੈ ਜਿਹੜਾ 6 ਮਹੀਨੇ ਤੱਕ ਕੇਸ ਚੱਲਦਾ। ਸਭ ਤੋਂ ਪਹਿਲਾਂ ਗੱਲ ਕਰਾਂਗੇ CRPC ਦੀ ਧਾਰਾ 107 ਦੀ। ਨਵੇਂ ਕਾਨੂੰਨ ਦੇ ਮੁਤਾਬਕ ਜਿਹੜੀ BNSS 126 ਹੈ, BNSS ਦੀ ਧਾਰਾ 126 ਦੇ ਅਨੁਸਾਰ ਜਦੋਂ ਕਿਸੇ ਐਗਜ਼ੀਕਿਊਟਿਵ ਮੈਜਿਸਟਰੇਟ ਨੂੰ ਜਦੋਂ ਵੀ ਕੋਈ ਇਨਫੋਰਮੇਸ਼ਨ ਮਿਲਦੀ ਹੈ, ਚਾਹੇ ਉਹ ਪੁਲਿਸ ਤੋਂ ਮਿਲੇ, ਚਾਹੇ ਕਿਸੇ ਆਮ ਆਦਮੀ ਤੋਂ ਮਿਲੇ, ਜਾਂ ਖੁਦ ਹੀ ਮੈਜਿਸਟ੍ਰੇਟ ਦੀ ਨੌਲੇਜ ਦੇ ਵਿੱਚ ਆ ਜਾਂਦੀ ਹੈ ਕਿ ਜਿਹੜਾ ਫਲਾਨਾ ਵਿਅਕਤੀ ਹੈ ਪਬਲਿਕ ਦੀ ਸ਼ਾਂਤੀ ਭੰਗ ਕਰ ਸਕਦਾ, ਪਬਲਿਕ ਪੀਸ ਨੂੰ ਬਰੀਚ ਕਰ ਸਕਦਾ, ਤਾਂ ਮੈਜਿਸਟ੍ਰੇਟ ਨੂੰ ਇਹ ਪਾਵਰ ਹੈ ਕਿ ਨੋਟਿਸ ਭੇਜ ਕੇ ਆਪਣੇ ਕੋਲ ਬੁਲਾ ਸਕਦਾ। ਇਹ ਆਰਡਰ ਕੀਤਾ ਜਾਂਦਾ ਹੈ, ਤੁਹਾਨੂੰ ਕਿਉਂ ਨਾ 6 ਮਹੀਨੇ ਜਾਂ ਸਾਲ ਲਈ ਪਾਬੰਦ ਕੀਤਾ ਜਾਵੇ, ਤੁਸੀਂ ਇਸ ਤਰ੍ਹਾਂ ਦਾ ਕੋਈ ਕੰਮ ਨਹੀਂ ਕਰੋਗੇ ਜਿਸ ਨਾਲ ਪਬਲਿਕ ਦੀ ਸ਼ਾਂਤੀ ਜਿਹੜੀ ਹੈ ਭੰਗ ਹੁੰਦੀ ਹੋਵੇ। BNSS ਦੀ ਧਾਰਾ 126 ਦੇ ਅਨੁਸਾਰ, ਜਿਹੜੀ ਪੁਰਾਣੀ 107 ਸੀ CRPC ਦੀ, ਦੇ ਅਨੁਸਾਰ ਪੁਲਿਸ ਕਿਸੇ ਵੀ ਵਿਅਕਤੀ ਨੂੰ ਨੋਟਿਸ ਭੇਜ ਸਕਦੀ ਹੈ ਜਿਸ ਤੋਂ ਸ਼ਾਂਤੀ ਭੰਗ ਹੋਣ ਦਾ ਖਤਰਾ ਹੋਵੇ। ਹੁਣ ਗੱਲ ਕਰਾਂਗੇ ਨੋਟਿਸ ਕਿਵੇਂ ਭੇਜਿਆ ਜਾਂਦਾ, ਇਸ ਬਾਰੇ ਆਪਾਂ ਗੱਲ ਕਰਾਂਗੇ। ਮੰਨ ਲਓ ਦੋ ਵਿਅਕਤੀਆਂ ਦੇ ਵਿੱਚ ਝਗੜਾ ਹੋ ਗਿਆ, ਇੱਕ ਬੰਦਾ ਜਿਹੜਾ ਹੈ ਦੂਸਰੇ ਦੇ ਖਿਲਾਫ ਸ਼ਿਕਾਇਤ ਦਰਜ ਕਰਾਉਂਦਾ। ਕਈ ਵਾਰ ਦੋਨਾਂ ਵੱਲੋਂ ਸ਼ਿਕਾਇਤ ਕੀਤੀ ਜਾਂਦੀ ਹੈ ਇੱਕ ਦੂਜੇ ਦੇ ਖਿਲਾਫ। ਪੁਲਿਸ ਨੂੰ ਲੱਗਦਾ ਹੈ ਕਿ ਦੋਨਾਂ ਦਾ ਝਗੜਾ ਨਾ ਹੋ ਜਾਵੇ ਜਿਸ ਨਾਲ ਜਿਹੜਾ ਪਬਲਿਕ ਦੀ ਸ਼ਾਂਤੀ ਭੰਗ ਹੋਵੇ, ਤਾਂ ਪੁਲਿਸ ਹੈ 107 ਦਾ ਨੋਟਿਸ ਭੇਜਦੀ ਹੈ। ਪੁਲਿਸ ਜਿਹੜੀ ਹੈ ਰਿਪੋਰਟ ਬਣਾ ਕੇ ਮੈਜਿਸਟ੍ਰੇਟ ਨੂੰ ਭੇਜਦੀ ਹੈ। ਮੈਜਿਸਟ੍ਰੇਟ ਨੂੰ ਲੱਗਦਾ ਹੈ ਕਿ ਇਹਨਾਂ ਦੋਨਾਂ ਵਿਅਕਤੀਆਂ ਨਾਲ ਪਬਲਿਕ ਪੀਸ ਨੂੰ ਕੋਈ ਖਤਰਾ ਹੈ, ਪਬਲਿਕ ਦੀ ਸ਼ਾਂਤੀ ਭੰਗ ਹੁੰਦੀ ਹੈ, ਨੋਟਿਸ ਇਸ਼ੂ ਕਰਦਾ, ਪੁਲਿਸ ਦੀ ਰਿਪੋਰਟ ਤੇ ਨੋਟਿਸ ਭੇਜਦਾ।
ਮੈਜਿਸਟ੍ਰੇਟ ਮੈਜਿਸਟ੍ਰੇਟ
ਜਿਹੜੇ ਪੁਲਿਸ ਦੀ ਰਿਪੋਰਟ ਤੇ ਨੋਟਿਸ ਭੇਜਦੇ ਆ, ਇਹ ਵੀ ਕੋਈ ਜ਼ਰੂਰੀ ਨਹੀਂ ਕਿ ਪੁਲਿਸ ਦੀ ਰਿਪੋਰਟ ਤੇ ਜਿਹੜੇ ਨੋਟਿਸ ਭੇਜਦੇ ਹੋਣ।
ਮੈਜਿਸਟ੍ਰੇਟ
ਕਿਸੇ ਵੀ ਤਰੀਕੇ ਨਾਲ ਜੇ ਇਨਫੋਰਮੇਸ਼ਨ ਮਿਲਦੀ ਹੈ ਕਿ ਇਹਨਾਂ ਵਿਅਕਤੀਆਂ ਕਰਕੇ ਪਬਲਿਕ ਦੀ ਜਿਹੜੀ ਸ਼ਾਂਤੀ ਹੈ ਉਹ ਭੰਗ ਹੋ ਸਕਦੀ ਹੈ, ਪਬਲਿਕ ਪੀਸ ਨੂੰ ਖਤਰਾ ਹੈ, ਇਸ ਤਰ੍ਹਾਂ ਦੇ ਵਿਅਕਤੀਆਂ ਨੂੰ ਨੋਟਿਸ ਭੇਜ ਸਕਦੇ ਆ।
ਮੈਜਿਸਟ੍ਰੇਟ
ਆਰਡਰ ਕਰਦੇ ਆ ਕਿ ਕਿਉਂ ਨਾ ਤੁਹਾਨੂੰ 6 ਮਹੀਨੇ ਜਾਂ ਸਾਲ ਤੱਕ ਪਾਬੰਦ ਕੀਤਾ ਜਾਵੇ, ਤੁਸੀਂ ਕੋਈ ਵੀ ਇਸ ਤਰ੍ਹਾਂ ਦਾ ਕੰਮ ਨਹੀਂ ਕਰੋਗੇ ਜਿਸ ਨਾਲ ਪਬਲਿਕ ਦੀ ਸ਼ਾਂਤੀ ਭੰਗ ਹੁੰਦੀ ਹੋਵੇ। ਆਮ ਆਪਾਂ ਦੇਖਦੇ ਹਾਂ, ਜਦੋਂ ਹੀ ਸਾਹਿਬ ਵੱਲੋਂ ਨੋਟਿਸ ਆਉਂਦਾ ਹੈ, ਤੁਸੀਂ ਸ਼ਿਓਰਟੀ ਜਾਂ ਪਰਸਨਲ ਬੌਂਡ ਦਿੰਦੇ ਹੋ, ਤੁਸੀਂ ਆਪਣੇ ਵਕੀਲ ਦੇ ਨਾਲ ਵੀ ਦੇ ਪੇਸ਼ ਹੋ ਸਕਦੇ ਹੋ, ਇੱਕ ਐਪਲੀਕੇਸ਼ਨ ਦੇ ਸਕਦੇ ਹੋ ਕਿ ਜਿਸ ਗਰਾਊਂਡ ਤੇ ਪੁਲਿਸ ਨੇ ਰਿਪੋਰਟ ਦਿੱਤੀ ਹੈ ਉਹ ਸਾਰੀ ਝੂਠੀ ਹੈ, ਇਸ ਦੀ ਇਨਕੁਆਇਰੀ ਕਰਵਾਈ ਜਾਵੇ।
ਮੈਜਿਸਟ੍ਰੇਟ ਮੈਜਿਸਟ੍ਰੇਟ ਮੈਜਿਸਟ੍ਰੇਟ
ਸਾਹਿਬ CRPC ਦੀ ਧਾਰਾ 116 ਦੇ ਤਹਿਤ, ਜਿਹੜੀ ਨਵੇਂ ਕਾਨੂੰਨ ਦੇ ਮੁਤਾਬਕ BNSS ਦੀ ਧਾਰਾ 135 ਹੈ, ਉਸ ਦੇ ਤਹਿਤ ਇਨਕੁਆਇਰੀ ਦੇ ਆਰਡਰ ਕਰ ਦਿੰਦੇ ਆ, ਇਨਕੁਆਇਰੀ ਵਾਸਤੇ ਆਰਡਰ ਕਰ ਦਿੰਦੇ ਆ। ਜੇ ਤੁਹਾਡੇ ਖਿਲਾਫ ਜਿਹੜੀ ਪੁਲਿਸ ਨੇ ਰਿਪੋਰਟ ਬਣਾਈ ਸੀ ਉਹ ਸਹੀ ਸਾਬਤ ਹੁੰਦੀ ਹੈ, ਤਾਂ CRPC ਦੀ ਧਾਰਾ 117 ਦੇ ਤਹਿਤ, BNSS ਦੀ ਜਿਹੜੀ ਧਾਰਾ ਹੈ ਉਹ 136 ਹੈ, ਉਸ ਦੇ ਤਹਿਤ ਮੈਜਿਸਟ੍ਰੇਟ ਸਾਹਿਬ ਜਿਹੜੇ ਹੈਗੇ ਆ ਤੁਹਾਨੂੰ ਪਰਸਨਲ ਬੌਂਡ ਤੇ ਵੀ ਛੱਡ ਸਕਦੇ ਆ ਜਾਂ ਜ਼ਮਾਨਤ ਲੈ ਕੇ ਵੀ ਛੱਡ ਸਕਦੇ ਆ। ਜੇ ਕੋਈ ਵਿਅਕਤੀ ਮੈਜਿਸਟ੍ਰੇਟ ਸਾਹਿਬ ਦੇ ਆਰਡਰ ਤੋਂ ਬਾਅਦ ਮੈਜਿਸਟ੍ਰੇਟ ਦੇ ਪੇਸ਼ ਨਹੀਂ ਹੁੰਦਾ, ਜਾਂਚ ਦੇ ਆਰਡਰ ਤੋਂ ਬਾਅਦ ਵੀ ਪੇਸ਼ ਨਹੀਂ ਹੁੰਦਾ, ਸ਼ਿਓਰਟੀ ਜਾਂ ਪਰਸਨਲ ਬੌਂਡ ਨਹੀਂ ਦਿੰਦਾ, ਤਾਂ CRPC ਦੀ ਧਾਰਾ 122 ਦੇ ਤਹਿਤ ਜੇਲ੍ਹ ਭੇਜ ਸਕਦੇ ਆ।
ਮੈਜਿਸਟ੍ਰੇਟ
ਜੇਲ੍ਹ ਭੇਜਣ ਤੋਂ ਬਾਅਦ ਮੈਜਿਸਟ੍ਰੇਟ ਨੂੰ ਇਹ ਪਾਵਰ ਹੈ ਕਿ CRPC ਦੀ ਧਾਰਾ 123 ਦੇ ਤਹਿਤ ਰਿਹਾ ਵੀ ਕਰ ਸਕਦੇ ਆ। ਹੁਣ ਗੱਲ ਕਰਾਂਗੇ CRPC ਦੀ ਧਾਰਾ 151 ਦੀ। ਇਹ ਜਿਹੜੀ ਧਾਰਾ ਹੈ, ਪੁਲਿਸ ਦੁਆਰਾ ਸਭ ਤੋਂ ਜ਼ਿਆਦਾ ਵਰਤੀ ਜਾਂਦੀ ਹੈ। CRPC ਦੀ ਧਾਰਾ 151 ਹੈ ਜਿਹੜੀ ਨਵੇਂ ਕਾਨੂੰਨ ਦੇ ਮੁਤਾਬਕ ਇਹ BNSS ਦੀ ਧਾਰਾ 170 ਹੋ ਚੁੱਕੀ ਹੈ। ਇਸ ਦੇ ਅਨੁਸਾਰ ਜਦੋਂ ਪੁਲਿਸ ਨੂੰ ਲੱਗਦਾ ਹੈ ਕੋਈ ਵਿਅਕਤੀ ਕਿਸੇ ਅਪਰਾਧ ਨੂੰ ਕਰਨ ਦੀ ਪਲੈਨਿੰਗ ਕਰ ਰਿਹਾ ਹੈ, ਤਾਂ ਪੁਲਿਸ ਅਧਿਕਾਰੀ ਹੈ ਜਿਹੜੇ ਬਿਨਾਂ ਕਿਸੇ ਵਾਰੰਟ ਤੋਂ ਗ੍ਰਿਫਤਾਰ ਕਰ ਸਕਦੇ ਆ ਉਸ ਨੂੰ। ਪੁਲਿਸ ਨੂੰ ਇਹ ਲੱਗਦਾ ਹੈ ਕਿ ਅਪਰਾਧ ਕਰ ਸਕਦਾ ਹੈ, ਅਪਰਾਧ ਕਰਨ ਤੋਂ ਪਹਿਲਾਂ ਹੀ ਗ੍ਰਿਫਤਾਰ ਕਰ ਸਕਦੇ ਆ। ਕੋਈ ਕ੍ਰਾਈਮ ਹੋਣ ਵਾਲਾ ਹੈ, ਪੁਲਿਸ ਨੂੰ ਪਤਾ ਲੱਗ ਜਾਂਦਾ ਹੈ। ਪੁਲਿਸ ਕੋਲ ਇੰਨਾ ਸਮਾਂ ਨਹੀਂ ਕਿ ਗ੍ਰਿਫਤਾਰ ਜਿਹੜਾ ਕਰਨ ਵਾਸਤੇ ਵਾਰੰਟ ਲੈ ਕੇ ਆਵੇ, ਪੁਲਿਸ ਦੇ ਵਾਰੰਟ ਲਿਆਉਣ ਤੱਕ ਕ੍ਰਾਈਮ ਹੋ ਸਕਦਾ। ਇਸ ਤਰ੍ਹਾਂ ਪੁਲਿਸ ਨੂੰ BNSS ਦੀ ਧਾਰਾ 170 ਦੇ ਤਹਿਤ, ਜਿਹੜੀ ਪਹਿਲਾਂ CRPC ਦੀ ਧਾਰਾ 151 ਸੀ, ਉਸ ਦੇ ਤਹਿਤ ਅਧਿਕਾਰ ਹੈ ਕਿ ਬਿਨਾਂ ਕਿਸੇ ਵਾਰੰਟ ਤੋਂ ਪੁਲਿਸ ਗ੍ਰਿਫਤਾਰ ਕਰ ਸਕਦੀ ਹੈ। ਗ੍ਰਿਫਤਾਰ ਕਰਨ ਤੋਂ ਬਾਅਦ 24 ਘੰਟਿਆਂ ਤੋਂ ਜ਼ਿਆਦਾ ਪੁਲਿਸ ਨਹੀਂ ਰੱਖ ਸਕਦੀ। ਗ੍ਰਿਫਤਾਰੀ ਤੋਂ ਬਾਅਦ 24 ਘੰਟਿਆਂ ਦੇ ਅੰਦਰ ਅੰਦਰ ਮੈਜਿਸਟ੍ਰੇਟ ਦੇ ਸਾਹਮਣੇ ਪੇਸ਼ ਕਰਨਾ ਹੁੰਦਾ। ਇੱਕ ਐਗਜ਼ਾਮਪਲ ਲੈਂਦੇ ਆ। ਮੰਨ ਲਓ ਇੱਕ ਮੁਹੱਲੇ ਦੇ ਵਿੱਚ ਦੋ ਬੰਦਿਆਂ ਦੇ ਵਿੱਚ ਝਗੜਾ ਹੋ ਗਿਆ। ਝਗੜਾ ਹੋਣ ਤੋਂ ਬਾਅਦ ਦੋਨੋਂ ਹੀ ਥਾਣੇ ਚਲੇ ਗਏ। ਪੁਲਿਸ ਨੇ ਦੋਨਾਂ ਨੂੰ ਹੀ ਹਵਾਲਾਤ 'ਚ ਬੰਦ ਕਰਤਾ। ਪੁਲਿਸ ਨੇ 24 ਘੰਟੇ ਪੂਰੇ ਹੋਣ ਤੋਂ ਪਹਿਲਾਂ SDM ਸਾਹਿਬ ਦੀ ਕੋਰਟ ਦੇ ਵਿੱਚ ਪੇਸ਼ ਕਰਤਾ। ਪੁਲਿਸ ਨੇ SDM ਸਾਹਿਬ ਨੂੰ ਕਿਹਾ ਕਿ ਇਹਨਾਂ ਦੋਨਾਂ ਦੇ ਵਿੱਚ ਕਿਸੇ ਗੱਲ ਕਰਕੇ ਝਗੜਾ ਹੋ ਗਿਆ, ਇਹਨਾਂ ਦੋਨਾਂ ਤੋਂ ਜ਼ਮਾਨਤ ਨਾ ਲਈ ਗਈ ਤਾਂ ਇਹ ਸੰਭਾਵਨਾ ਹੈ ਕਿ ਇਹ ਦੋਨੇ ਵੱਡੀ ਵਾਰਦਾਤ ਕਰ ਸਕਦੇ ਆ। SDM ਸਾਹਿਬ ਜਿਹੜੇ ਦੋਵਾਂ ਤੋਂ ਬੌਂਡ ਲੈ ਕੇ ਦੋਨਾਂ ਤੋਂ ਜ਼ਮਾਨਤ ਦੀ ਮੰਗ ਕਰ ਸਕਦਾ ਕਿ ਉਹਨਾਂ ਦੋਨਾਂ ਵੱਲੋਂ ਭਵਿੱਖ ਦੇ ਵਿੱਚ ਕਿਸੇ ਵੀ ਸੂਰਤ ਦੇ ਵਿੱਚ ਅਪਰਾਧ ਨਾ ਕੀਤਾ ਜਾਵੇ। 6 ਮਹੀਨੇ ਜਾਂ ਸਾਲ ਤੱਕ SDM ਸਾਹਿਬ ਪਾਬੰਦ ਕਰ ਸਕਦੇ ਉਹਨਾਂ ਨੂੰ। ਇਹ ਸੀ ਧਾਰਾ 107 CRPC ਤੇ 151, ਜਿਸ ਨੂੰ 751 ਵੀ ਕਹਿ ਦਿੰਦੇ ਲੋਕ। ਤੇ ਨਵੇਂ ਕਾਨੂੰਨ ਦੇ ਮੁਤਾਬਕ ਜਿਹੜੀ 107 ਹੈ, ਉਹ BNSS ਦੀ ਧਾਰਾ 126 ਹੋ ਗਈ ਤੇ ਜਿਹੜੀ 151 ਹੈ, BNSS ਦੀ ਧਾਰਾ ਜਿਹੜੀ ਹੈ 170 ਹੋ ਚੁੱਕੀ ਹੈ। ਜੇ ਵੀਡੀਓ ਚੰਗੀ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਹੋਰ ਇਸ ਤਰ੍ਹਾਂ ਦੀ kanooni jankari ਵਾਸਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।